ਸਿੰਮਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਓਏ ਜਿਆਵੈ ਆਸ ਕਰ ਜਾਏ ਨਿਰਾਸੇ ਕਿਤ। ਫਲ ਫਿੱਕੇ ਫੁੱਲ ਵਕ ਵਕੇ, ਕੰਮ ਨਾ ਆਵਹਿ ਪੱਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਪਿਆਰੇ ਸਾਥੀਓ, ਅੱਜ ਮੈਂ ਜਿਸ ਕਿਤਾਬ ਦਾ ਤੁਹਾਡੇ ਨਾਲ ਜ਼ਿਕਰ ਕਰਨ ਜਾ ਰਿਹਾ ਹਾਂ, ਉਹ ਬਹੁਤ ਹੀ ਪਿਆਰੀ ਤੇ ਮਹੱਤਵਪੂਰਨ ਪੁਸਤਕ ਹੈ। ਮੇਰੇ ਦਿਲ ਦੇ ਬਹੁਤ ਨੇੜੇ ਹੈ। ਮੈਂ ਉਹ ਵਾਰ-ਵਾਰ ਪੜ੍ਹੀ ਹੈ ਤੇ ਤੁਹਾਨੂੰ ਵੀ ਪੜ੍ਹਨ ਦਾ ਸੁਝਾਅ ਦਿੰਦਾ ਹਾਂ। ਕਿਤਾਬ ਦਾ ਨਾਮ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਜੀਵ ਜੰਤੂ ਅਤੇ ਪੌਦਿਆਂ ਦਾ ਚਿਤਰਣ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਜਿੰਨੇ ਪੇੜ ਪੌਦੇ, ਘਾਹ, ਕੰਦ ਮੂਲ ਜਾਂ ਬਨਸਪਤੀ ਦਾ ਜ਼ਿਕਰ ਕੀਤਾ ਗਿਆ ਹੈ, ਉਹ ਇਸ ਕਿਤਾਬ ਦੇ ਵਿੱਚ ਦਰਜ ਹੈ। ਗੁਰਬਾਣੀ ਵਿੱਚ ਜੀਵ ਜੰਤੂਆਂ ਤੇ ਪੌਦਿਆਂ ਦਾ ਚਿਤਰਣ ਬਹੁਤ ਵੱਡੇ ਪੱਧਰ ਤੇ ਕੀਤਾ ਗਿਆ ਹੈ। ਇਹਨਾਂ ਦਾ ਵਰਣਨ ਸਧਾਰਨ ਵਰਣਨ ਨਹੀਂ ਹੈ, ਸਗੋਂ ਇਸ ਵਰਣਨ ਰਾਹੀਂ ਮਨੁੱਖ ਨੂੰ ਇੱਕ ਅਧਿਆਤਮਕ ਸੰਦੇਸ਼ ਦੇਣ ਦਾ ਪ੍ਰਯਤਨ ਕੀਤਾ ਗਿਆ ਹੈ। ਉਦਾਹਰਨ ਵਜੋਂ ਕੋਇਲ ਨੂੰ ਲਿਆ ਜਾ ਸਕਦਾ ਹੈ। ਕੋਕਿਲ ਹੋਵਾਂ ਅੰਬ ਬਸਾਂ ਸਹਿਜ ਸ਼ਬਦ ਵਿਚਾਰ, ਸਹਿਜ ਸੁਭਾਏ ਮੇਰਾ ਸੋਹ ਮਿਲੇ ਦਰਸ਼ਨ ਰੂਪ ਅਪਾਰ। ਕੋਕਲ ਅੰਬ ਸੁਹਾਵੀ ਬੋਲੇ ਕਿਉ ਦੁਖ ਅੰਕ ਸਹੀਜੇ। ਕਾਲੀ ਕੋਇਲ ਤੂੰ ਕਿਤ ਗੁਣ ਕਾਲੀ, ਆਪਣੇ ਪ੍ਰੀਤਮ ਕੇ ਹੋ ਬਿਰਲੇ ਜਾਲੀ। ਪੌਦਿਆਂ ਬਾਰੇ ਵਿਗਿਆਨਕ ਜਾਣਕਾਰੀ ਦੇਣ ਵਾਲੀ ਸ਼ਾਖਾ ਨੂੰ ਬੋਟਨੀ ਕਿਹਾ ਜਾਂਦਾ ਹੈ। ਇਹ ਸ਼ਬਦ ਗ੍ਰੀਕ ਭਾਸ਼ਾ ਦੇ ਬੋਟੇਨ ਤੋਂ ਲਿਆ ਗਿਆ ਹੈ, ਜਿਸ ਦਾ ਅਰਥ ਹੁੰਦਾ ਹੈ ਪੌਦਾ। ਬਨਸਪਤੀ ਵਿਗਿਆਨੀਆਂ ਨੇ ਪ੍ਰਵਾਨ ਕੀਤਾ ਹੈ ਕਿ ਕਰਤੇ ਦੀ ਸਮੁੱਚੀ ਕਿਰਤ ਚਾਰ ਪ੍ਰਕਿਰਿਆਵਾਂ ਦੁਆਰਾ ਹੋਂਦ ਵਿੱਚ ਆਈ ਹੈ। ਅਧਿਆਤਮਕ ਜਗਤ ਵਿੱਚ ਇਸ ਨੂੰ ਚਾਰ ਖਾਣੀਆਂ ਦੀ ਸੰਧੀ ਦਿੱਤੀ ਗਈ ਹੈ। ਅੰਡਜ, ਜੇਰਜ, ਉਤਪਜ, ਸੇਤਜ, ਤੇਰੇ ਕੀਤੇ ਜੰਤਾ। ਚੌਥੀ ਪ੍ਰਕਿਰਿਆ ਦਾ ਨਾਮ ਉਤਪਜ ਹੈ, ਜਿਸ ਨੂੰ ਸਧਾਰਨ ਸ਼ਬਦਾਂ ਵਿੱਚ ਬਨਸਪਤੀ ਕਿਹਾ ਜਾਂਦਾ ਹੈ। ਬਾਬਾ ਫਰੀਦ ਜੀ ਨੇ ਆਪਣੇ ਸ਼ਲੋਕਾਂ ਦੇ ਵਿੱਚ ਰੁੱਖਾਂ ਨੂੰ ਬਹੁਤ ਮਹਾਨਤਾ ਦਿੱਤੀ ਹੈ। ਫਰੀਦਾ ਸਾਹਿਬ ਦੀ ਕਰ ਚਾਕਰੀ, ਦਿਲ ਦੀ ਲਾਏ ਭਰਾਂਦ, ਦਰਵੇਸ਼ਾਂ ਨੂੰ ਲੋੜੀਏ ਰੁੱਖਾਂ ਦੀ ਜੇ ਰਾਂਦ। ਭਾਵ ਦਰਵੇਸ਼ਾਂ ਫਕੀਰਾਂ ਨੂੰ ਰੁੱਖਾਂ ਵਰਗਾ ਜਿਗਰਾ ਰੱਖਣਾ ਚਾਹੀਦਾ ਹੈ। ਰੁੱਖ ਸਹਿਣਸ਼ੀਲਤਾ ਦਾ ਸੋਮਾ ਹੈ। ਪੰਜਾਬੀ ਲੋਕਧਾਰਾ ਵਿੱਚ ਮਾਂ ਦੇ ਰਿਸ਼ਤੇ ਨੂੰ ਵੀ ਰੁੱਖ ਜਿਹਾ ਕਿਹਾ ਗਿਆ ਹੈ, ਜੋ ਸਾਰੀ ਉਮਰ ਮਮਤਾ ਦੀ ਛਾਂ ਬਣਦੀ ਹੈ। ਪ੍ਰੋਫੈਸਰ ਮੋਹਨ ਸਿੰਘ ਨੇ ਲਿਖਿਆ ਹੈ, ਮਾਂ ਵਰਗਾ ਕਣਛਾਵਾਂ ਬੂਟਾ ਮੈਨੂੰ ਨਜ਼ਰ ਨਾ ਆਏ, ਲੈ ਕੇ ਜਿਸ ਤੋਂ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਬਾਕੀ ਕੁੱਲ ਦੁਨੀਆ ਦੇ ਬੂਟੇ ਜੜ੍ਹ ਸੁੱਕਿਆ ਮਰ ਜਾਂਦੇ, ਐ ਪਰ ਫੁੱਲਾਂ ਦੇ ਮੁਰਝਾਇਆਂ ਇਹ ਬੂਟਾ ਸੁੱਕ ਜਾਏ। ਭਾਵ ਬਾਕੀ ਕੁੱਲ ਦੁਨੀਆ ਦੇ ਬੂਟੇ ਜੜ੍ਹ ਤੋਂ ਸੁੱਕਦੇ ਹਨ, ਪਰ ਮਾਂ ਇੱਕ ਅਜਿਹਾ ਬੂਟਾ ਹੈ, ਜੇ ਉਸਦੇ ਔਲਾਦ ਨੂੰ ਕੁਝ ਹੋ ਜਾਵੇ ਤਾਂ ਉਹ ਜਿਹੜਾ ਬੂਟਾ ਆ ਉਹ ਮੁਰਝਾ ਜਾਂਦਾ ਹੈ, ਸੁੱਕ ਜਾਂਦਾ ਹੈ। ਭਾਵ ਮਾਂ ਦੇ ਰਿਸ਼ਤੇ ਨੂੰ ਇੰਨੀ ਮਹਾਨਤਾ ਦਿੱਤੀ ਗਈ ਹੈ, ਉਸ ਨੂੰ ਸੰਘਣੇ ਰੁੱਖਾਂ ਦੀ ਛਾਂ ਜਿਹਾ ਕਿਹਾ ਗਿਆ ਹੈ। ਇਸ ਪੁਸਤਕ ਵਿੱਚ ਉਸ ਸਾਰੀ ਬਨਸਪਤੀ ਦਾ ਵਰਣਨ ਕੀਤਾ ਗਿਆ ਹੈ ਜਿਸ ਦਾ ਜ਼ਿਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਆਇਆ ਹੈ। ਜਿਵੇਂ ਇਰੰਡ, ਗੁਰੂ ਗ੍ਰੰਥ ਸਾਹਿਬ ਵਿੱਚ ਇਹ ਪੌਦਾ ਇਰੰਡ ਅਤੇ ਹਿਰੜ ਨਾਮ ਨਾਲ ਚਿੱਤਰਿਆ ਮਿਲਦਾ ਹੈ। ਇਰੰਡ, ਤੁਮ ਚੰਦਨ ਹਮ ਇਰੰਡ ਬਾਪਰੇ, ਸੰਗ ਤੁਮਾਰੇ ਵਾਸਾ, ਨੀਚ ਰੁੱਖ ਤੇ ਊਚ ਭਏ ਹੈ, ਗੰਧ ਸੁਗੰਧ ਨਿਵਾਸਾ। ਆਸਾ ਗੁਰੂ ਰਵਿਦਾਸ ਜੀਓ, ਪੰਨਾ ਚਾਰ ਸੌ ਛਿਆਸੀ। ਹਿਰੜ, ਮਿਲ ਸਤ ਸੰਗਤ ਪਰਮ ਪਦ ਪਾਇਆ, ਮੈਂ ਹਿਰੜ ਪਲਾਸ ਸੰਗ ਹਰ ਗੁਹੀਆ। ਬਿਲਾਵਲ ਮਹੱਲਾ ਚੌਥਾ, ਪੰਨਾ ਅੱਠ ਸੌ ਚੌਂਤੀ। ਜਿਉ ਚੰਦਨ ਨਿਕਟ ਵਸੈ ਹਿਰੜ ਬਾਪੜਾ, ਤਿਉ ਸਤ ਸੰਗਤ ਮਿਲ ਪਤਤ ਪ੍ਰਵਾਨ। ਗੌਂਡ ਮਹੱਲਾ ਚੌਥਾ, ਪੰਨਾ ਅੱਠ ਸੌ ਇਕਾਹਠ। ਸਰਸੋਂ, ਗੁਰੂ ਗ੍ਰੰਥ ਸਾਹਿਬ ਵਿੱਚ ਇਹ ਪੌਦਾ ਸਰਸੋਂ ਦੇ ਨਾਂ ਹੇਠ ਚਿੱਤਰਿਆ ਮਿਲਦਾ ਹੈ। ਕਾਚੀ ਸਰਸੋਂ ਪੇਲ ਕੇ, ਨਾ ਖਲ ਭਈ ਨਾ ਤੇਲ। ਸ਼ਲੋਕ ਸਤਿਗੁਰੂ ਕਬੀਰ ਜੀਓ ਕੇ, ਪੰਨਾ ਤੇਰਾਂ ਸੌ ਸਤੱਤਰ। ਸਿੰਬਲ, ਸੰਸਕ੍ਰਿਤ ਵਿੱਚ ਇਹ ਪੌਦਾ ਸ਼ਾਲਮਾਲੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਇਹ ਪੌਦਾ ਸਿੰਬਲ ਅਤੇ ਸਿੰਮਲ ਨਾਂ ਹੇਠ ਆਇਆ ਹੈ। ਸਿੰਮਲ, ਸਿੰਮਲ ਰੁੱਖ ਸਰਾਇਰਾ, ਅਤ ਦੀਰਘ ਅਤ ਮੁੱਚ। ਜਦੋਂ ਅਸੀਂ ਛੋਟੇ ਹੁੰਦੇ ਸਾਂ, ਉਸ ਵੇਲੇ ਪਿੰਡਾਂ ਦੇ ਵਿੱਚ ਪਖੀਰ ਸਵੇਰੇ ਤੜਕੇ ਤੜਕੇ ਗਾਇਆ ਕਰਦੇ ਸਨ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਸਿੰਬਲਾ ਤੂੰ ਮਾਣ ਨਾ ਕਰੀਂ। ਕਮਾਦ, ਸੰਸਾਰ ਵਿੱਚ ਗੁੜ, ਸ਼ੱਕਰ ਅਤੇ ਖੰਡ ਦਾ ਸਭ ਤੋਂ ਵੱਡਾ ਸੋਮਾ ਸਦਾਬਹਾਰ ਪੌਦਾ ਕਮਾਦ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਇਹ ਪੌਦਾ ਕਮਾਦ, ਮਿੱਠਾ, ਈਕ ਅਤੇ ਕਮਾਦੈ ਨਾਵਾਂ ਨਾਲ ਚਿੱਤਰਿਆ ਮਿਲਦਾ ਹੈ।
ਵੇਖ ਜੋ ਮਿੱਠਾ ਕੱਟਿਆ, ਕੱਟ ਕੁੱਟ ਬੱਧਾ ਪਾਏ। ਮਹੱਲਾ ਪਹਿਲਾ, ਪੰਨਾ ਇੱਕ ਸੌ ਬਤਾਲੀ। ਕੇਸਰ, ਗੁਰੂ ਗ੍ਰੰਥ ਸਾਹਿਬ ਵਿੱਚ ਇਸ ਪੌਦੇ ਨੂੰ ਕੇਸਰ, ਕੁੰਗੂ, ਕੁੰਕਮ ਨਾਵਾਂ ਨਾਲ ਚਿੱਤਰਿਆ ਗਿਆ ਹੈ। ਕੇਸਰ, ਕੁੰਗੂ, ਕੁੰਕਮ, ਨਾਮ ਤੇਰਾ ਕੇਸਰੂ ਲੇ ਛਟਕਾਰੇ। ਧਨਾਸਰੀ ਗੁਰੂ ਰਵਿਦਾਸ ਜੀ, ਪੰਨਾ ਛੇ ਸੌ ਚੁਰਾਨਵੇਂ। ਕਿੱਕਰ, ਇਹ ਔਸਤ ਦਰਜੇ ਦਾ ਪੇੜ ਪੌਦਾ ਹੈ ਜਿਸ ਨੂੰ ਪੀਲੇ ਰੰਗ ਦੇ ਖੁਸ਼ਬੂਦਾਰ ਫਲ ਲੱਗਦੇ ਹਨ। ਗੁਰੂ ਗ੍ਰੰਥ ਸਾਹਿਬ ਵਿੱਚ ਇਸ ਪੌਦੇ ਦਾ ਜ਼ਿਕਰ ਇਸ ਪ੍ਰਕਾਰ ਹੈ: ਫਰੀਦਾ ਲੋੜੈ ਦਾਖ ਬਿਜੌਰੀਆ, ਕਿੱਕਰ ਬੀਜੇ ਜੱਟ। ਜੱਟ ਭਾਵ ਕਿਸਾਨ। ਚੰਦਨ, ਚੰਦਨ ਸੰਸਕ੍ਰਿਤ ਸ਼ਬਦ ਹੈ। ਇਹ ਇੱਕ ਸੁਗੰਧ ਵਾਲਾ ਪੌਦਾ ਹੈ ਜਿਸ ਦੀ ਲੱਕੜ ਸਭ ਦੇ ਚਿੱਤ ਨੂੰ ਪ੍ਰਸੰਨ ਕਰਦੀ ਹੈ। ਇਹ ਜ਼ਿਆਦਾਤਰ ਮੈਸੂਰ ਅਤੇ ਮਦਰਾਸ ਦੇ ਇਲਾਕੇ ਦੇ ਵਿੱਚ ਪਾਈ ਜਾਂਦੀ ਹੈ। ਬਨਸਪਤੀ ਵਿਗਿਆਨ ਦੇ ਵਿੱਚ ਇਸ ਚੰਦਨ ਨੂੰ ਸੈਂਟਲਮ ਐਲਬਮ ਨਾਂ ਨਾਲ ਦਿੱਤਾ ਗਿਆ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਇਹ ਪੌਦਾ ਚੰਦਨ, ਪਰਮਲ, ਚੰਨਣ, ਬਾਵਨ, ਮਲਾਗਰ, ਮਲਿਆਗਰ, ਸ਼੍ਰੀਖੰਡ, ਮਲਿਆਲੋ ਅਤੇ ਚੰਦਨਾਠੀਆ ਦੇ ਨਾਵਾਂ ਨਾਲ ਵਰਣਨ ਹੋਇਆ ਮਿਲਦਾ ਹੈ। ਜਿਵੇਂ ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੇ ਚਾਉ, ਚੰਦਨ ਮੂਲ ਅਣਾਇਆ ਕੁੰਗੂ ਮਾਂਗ ਸੰਧੂਰ, ਚੋਆ ਚੰਦਨ ਬਹੁਕਣਾ ਭਾਨਾ ਨਾਲ ਕਪੂਰ। ਬਲ ਤੋ ਜਲ ਤੋ ਤੌਕਿਆ ਗੁਰ ਚੰਦਨ ਸਿਤਲਾਇਓ। ਮਹੱਲਾ ਪੰਜਵਾਂ, ਗੌੜੀ, ਪੰਨਾ ਦੋ ਸੌ ਇਕਤਾਲੀ। ਤੁਮ ਚੰਦਨ ਹਮ ਇਰੰਡ ਬਾਪਰੇ, ਸੰਗ ਤੁਮਾਰੇ ਵਾਸਾ। ਆਸਾ ਗੁਰੂ ਰਵਿਦਾਸ ਜੀਓ, ਪੰਨਾ ਚਾਰ ਸੌ ਛਿਆਸੀ। ਨਾਮ ਤੇਰਾ ਅੰਬੁਲਾ, ਨਾਮ ਤੇਰੋ ਚੰਦਨੋ, ਕਸ ਜਪੇ ਨਾਮ ਲੈ ਤੁਝੇ ਕੋ ਚਾਰੇ। ਧਨਾਸਰੀ ਗੁਰੂ ਰਵਿਦਾਸ ਜੀ, ਪੰਨਾ ਛੇ ਸੌ ਚੁਰਾਨਵੇਂ। ਚੰਦਨ ਕੇ ਸੰਗ ਤਰਵਰ ਬਿਗਰਿਓ, ਸੋ ਤਰਵਰ ਚੰਦਨ ਹੋਏ ਨਿਬਰਿਓ। ਭੈਰੋ ਸਤਿਗੁਰੂ ਕਬੀਰ ਜੀਓ, ਪੰਨਾ ਗਿਆਰਾਂ ਸੌ ਅਠਵੰਜਾ। ਕਬੀਰ ਚੰਦਨ ਕਾ ਬਿਰਬਾ ਭਲਾ, ਬਿਰੜਿਓ ਢਾਕ ਪਲਾਸ, ਓਏ ਵੀ ਚੰਦਨ ਹੋਏ ਰਹੇ, ਬਸੇ ਜੋ ਚੰਦਨ ਪਾਸ। ਸ਼ਲੋਕ ਭਗਤ ਕਬੀਰ ਜੀ, ਪੰਨਾ ਤੇਰਾਂ ਸੌ ਪੈਂਹਠ। ਇਸ ਵਿੱਚ ਸਤਿਗੁਰੂ ਕਬੀਰ ਜੀ ਇਹ ਸਮਝਾਉਣਾ ਕਰਦੇ ਹਨ ਵੀ ਓਏ ਵੀ ਚੰਦਨ ਹੋਏ ਰਹੇ, ਬਸੇ ਜੋ ਚੰਦਨ ਪਾਸ। ਵੀ ਜਿਹੜੇ ਲੋਕੀ ਚੰਦਨ ਦੇ ਨੇੜੇ ਰਹਿੰਦੇ ਆ, ਉਹ ਵੀ ਚੰਦਨ ਵਰਗੇ ਹੋ ਜਾਂਦੇ ਆ। ਆਪਾਂ ਨੂੰ ਜਿਹੜੀ ਸੰਗਤ ਆ ਉਹ ਸੋਹਣੀ ਰੱਖਣੀ ਚਾਹੀਦੀ ਆ। ਉਹ ਚੰਗੇ ਸੰਗਤ ਵਾਲੇ ਮਹਾਪੁਰਸ਼ਾਂ ਦੇ ਗੁਣ ਵੀ ਤੁਹਾਡੇ ਵਿੱਚ ਆ ਜਾਂਦੇ ਹਨ।
ਪੀਪ ਭਾਵ ਪਿੱਪਲ। ਪਿੱਪਲ ਦਾ ਬ੍ਰਿਛ ਆਪਣੇ ਵੱਡੇ ਆਕਾਰ ਅਤੇ ਲੰਮੀ ਉਮਰ ਕਰਕੇ ਪ੍ਰਸਿੱਧ ਹੈ। ਗੁਰੂ ਗ੍ਰੰਥ ਸਾਹਿਬ ਵਿੱਚ ਇਹ ਪੌਦਾ ਪੀਪ ਨਾਂ ਨਾਲ ਵਰਣਨ ਕੀਤਾ ਮਿਲਦਾ ਹੈ। ਸੰਗਤ ਸੰਤ ਸੰਗ ਲਗ ਊਚੈ, ਜਿਉ ਪੀਪ ਪਲਾਸ ਖਾਇ ਲੀਜੇ। ਪੰਨਾ ਤੇਰਾਂ ਸੌ ਪੱਚੀ। ਬਟਕ ਬੋਹੜ ਦਾ ਦਰਖਤ। ਬੋਹੜ ਦੇ ਕੱਦਾਵਰ ਬ੍ਰਿਛ ਨੂੰ ਬਟਕ ਕਿਹਾ ਜਾਂਦਾ ਹੈ। ਬਟਕ ਨਾਂ ਨਾਲ ਹੀ ਇਹ ਪੌਦਾ ਗੁਰੂ ਗ੍ਰੰਥ ਸਾਹਿਬ ਵਿੱਚ ਚਿੱਤਰਿਆ ਮਿਲਦਾ ਹੈ। ਬਟਕ ਬੀਜ ਮਹਿ ਰਵ ਰਹਿਓ, ਜਾ ਕੋ ਤੀਨ ਲੋਕ ਵਿਸਤਾਰ। ਪੰਨਾ ਤਿੰਨ ਸੌ ਚਾਲੀ। ਇਹ ਬਹੁਤ ਹੀ ਮਹੱਤਵਪੂਰਨ ਤੇ ਲਾਭਦਾਇਕ ਪੁਸਤਕ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਜੀਵ ਜੰਤੂ ਅਤੇ ਪੌਦਿਆਂ ਦਾ ਚਿਤਰਣ। ਇਸ ਦੇ ਜਿਹੜੇ ਲੇਖਕ ਆ, ਡਾਕਟਰ ਰਜਿੰਦਰ ਸਿੰਘ ਜੀ ਹਨ, ਤੇ ਮੈਂ ਤੁਹਾਨੂੰ ਸਾਰਿਆਂ ਨੂੰ ਸੁਝਾਅ ਦੇਵਾਂਗਾ ਵੀ ਆਪਾਂ ਕਿਤਾਬਾਂ ਦੇ ਨਾਲ ਜੁੜੀਏ। ਇਸ ਤਰ੍ਹਾਂ ਦੀਆਂ ਮਹੱਤਵਪੂਰਨ ਤੇ ਲਾਭਦਾਇਕ ਪੁਸਤਕਾਂ ਆਪਾਂ ਨੂੰ ਪੜ੍ਹਨੀਆਂ ਚਾਹੀਦੀਆਂ ਹਨ। ਪੱਤੋ ਹੀਰਾ ਸਿੰਘ ਨੇੜੇ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਦੇ ਵਿੱਚ ਇੱਕ ਗੁਰੂ ਗ੍ਰੰਥ ਸਾਹਿਬ ਬਾਗ ਲਗਾਇਆ ਗਿਆ। ਉਸ ਬਾਗ ਦੇ ਵਿੱਚ ਉਹ ਸਾਰੇ ਪੌਦੇ, ਬਨਸਪਤੀ, ਘਾਹ, ਕੰਦਮੂਲ, ਬੇਲਾਂ ਲਗਾਈਆਂ ਗਈਆਂ ਹਨ, ਜਿਸ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਵਿੱਚ ਮਿਲਦਾ ਹੈ। ਭਾਵ ਜਿਸ ਬਨਸਪਤੀ ਦਾ ਜ਼ਿਕਰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਮਿਲਦਾ ਹੈ, ਉਹ ਉਸ ਬਾਗ ਦੇ ਵਿੱਚ ਲਗਾਏ ਗਏ ਹਨ। ਆਪਾਂ ਨੂੰ ਸਾਰਿਆਂ ਨੂੰ ਇੱਕ ਵਾਰੀ ਜ਼ਰੂਰ ਦਰਸ਼ਨ ਕਰਨੇ ਚਾਹੀਦੇ ਹਨ। ਪੱਤੋ ਹੀਰਾ ਸਿੰਘ ਚਾਰ ਗੁਰੂ ਸਾਹਿਬਾਨ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ।